ਸੁਣਿਆ ਹੋਣਾ ਨਾ ਕਿ ਮੇਰੇ ਦਾਦਾ ਜੀ ਦੇ 100 ਸਾਲ ਦੇ ਹੋ ਕੇ ਮਰੇ।
ਤੇ ਉਹਨਾਂ ਦੇ ਦੰਦ ਬਿਲਕੁਲ ਸਹੀ ਸੀ।
ਦੰਦ ਸਹੀ ਸੀ, ਅਕਸਰ ਇਹੀ ਲੋਕ ਉਹ ਭਾਜੀ ਇਸੇ ਕਰਕੇ 90 100 ਸਾਲ ਦੇ ਹੋਏ ਸੀ ਕਿਉਂਕਿ ਉਹਨਾਂ ਦੇ ਦੰਦ ਸੀ।
ਇਹ ਗੱਲ ਕਹਿੰਦੇ ਆ ਲੋਕ।
ਇਹ ਉਲਟਾ ਹੈ, ਜਿਸ ਬੰਦੇ ਦੇ ਦੰਦ ਹੋਣਗੇ ਉਹ ਲੰਮੀ ਉਮਰ ਭੋਗੇਗਾ, ਇਹ 100% ਹੈ। ਜੇ ਤੁਹਾਡੇ ਦੰਦ ਹੈ ਤਾਂ ਤੁਸੀਂ ਲੰਮੀ ਜ਼ਿੰਦਗੀ ਜੀਓਗੇ, ਜੇ ਤੁਹਾਡੇ ਦੰਦ ਨਹੀਂ ਹੈ ਤਾਂ ਤੁਸੀਂ ਨਹੀਂ ਜੀ ਸਕਦੇ। ਤੁਸੀਂ ਵਿਦਨ, ਜਦੋਂ ਤੁਹਾਡੇ ਦੰਦ ਨਿਕਲ ਜਾਂਦੇ, ਵਿਦਨ 10 ਇਅਰਸ ਮੇਬੀ, ਰੱਬ ਨਾ ਕਰੇ, ਪ੍ਰੋਬਲਮ ਤੁਹਾਨੂੰ ਆ ਜਾਏਗੀ, ਕਿਉਂਕਿ ਤੁਸੀਂ ਉਹ ਸਾਰੀਆਂ ਚੀਜ਼ਾਂ ਨੂੰ ਪ੍ਰੋਪਰਲੀ ਚਿੱਥ ਕੇ ਨਹੀਂ ਖਾ ਰਹੇ, ਤੁਹਾਡੇ ਨਿਊਟ੍ਰੀਐਂਟਸ ਤੁਹਾਨੂੰ ਪ੍ਰੋਪਰ ਨਹੀਂ ਮਿਲ ਰਹੇ, ਸੋ ਪ੍ਰੋਬਲਮਾਂ ਤੁਹਾਨੂੰ ਆਉਣੀਆਂ। ਹੁਣ ਗੱਲ ਕਰਦੇ ਹਾਂ ਕਿ ਜੇ ਕਿਸੇ ਦਾ ਇੱਕ ਜਾਂ ਦੋ ਦੰਦ ਮਿਸਿੰਗ ਹੈ, ਮਿਸਿੰਗ ਦਾ ਮਤਲਬ ਨਿਕਲ ਗਏ ਆ, ਨਹੀਂ ਲਵਾਏ। ਮੰਨ ਲਓ ਭਾਜੀ ਤੁਸੀਂ ਇਸ ਪਾਸੋਂ ਦੰਦ ਕਢਾਇਆ, ਉਹ ਤੁਸੀਂ ਲਵਾਇਆ ਨਹੀਂ। ਹੁਣ ਤੁਹਾਡੇ ਦੰਦ ਪਹਿਲਾਂ ਲਾਈਨ 'ਚ ਲੱਗੇ ਹੋਏ ਸੀ, ਵਿਚਕਾਰੋਂ ਇੱਕ ਦੰਦ ਤੁਸੀਂ ਕਢਵਾ ਦਿੱਤਾ, ਤਾਂ ਆਹ ਦੋ ਦੰਦ ਖੜੇ ਆ, ਵਿਚਕਾਰ ਜਗ੍ਹਾ ਬਣ ਗਈ। ਇਹਨੂੰ ਤੁਸੀਂ ਐਦਾਂ ਸੋਚੋ ਕਿ ਅਸੀਂ ਬੱਸ 'ਚ ਸਫ਼ਰ ਕਰ ਰਹੇ ਹਾਂ, ਤਿੰਨ ਜਣਿਆਂ ਵਾਲੀ ਸੀਟ ਤੇ ਬੈਠੇ ਹਾਂ, ਵਿਚਕਾਰਲਾ ਬੰਦਾ ਉੱਠ ਗਿਆ, ਉਹਦਾ ਸਟੇਸ਼ਨ ਆ ਗਿਆ, ਉਤਰ ਗਿਆ। ਕੀ ਅਸੀਂ ਉੱਥੇ ਹੀ ਬੈਠੇ ਰਹਿੰਦੇ ਹਾਂ? ਨਹੀਂ, ਅਸੀਂ ਢਿੱਲੇ ਹੋ ਕੇ ਬਹਿ ਜਾਂਦੇ ਹਾਂ, ਉਹਦੀ ਜਗ੍ਹਾ ਨੂੰ ਇੰਜੋਏ ਕਰਦੇ ਹਾਂ। ਐਦਾਂ ਹੀ ਜਦੋਂ ਵਿਚਕਾਰਲਾ ਦੰਦ ਨਿਕਲ ਜਾਂਦਾ ਤਾਂ ਨਾਲ ਦੇ ਦੰਦ ਉਹਦੀ ਜਗ੍ਹਾ ਨੂੰ ਇੰਜੋਏ ਕਰਨ ਲਈ ਉੱਥੇ ਆ ਜਾਂਦੇ ਆ। ਉਹ ਜਿੱਦਾਂ ਹੀ ਇੱਥੇ ਆਉਂਦੇ ਆ ਤਾਂ ਪਰਲੇ ਦੰਦ ਨਾਲ ਜਿਹੜਾ ਦੂਸਰੇ ਪਾਸੇ ਗੈਪ ਬਣ ਗਿਆ, ਇੱਧਰ ਵੀ ਗੈਪ ਬਣ ਗਿਆ ਤੇ ਇਹ ਟੇਢੇ ਵੀ ਹੋ ਗਏ। ਜਿੱਦਾਂ ਹੀ ਇਹ ਟੇਢੇ ਹੋ ਗਏ, ਉੱਪਰਲਾ ਦੰਦ ਸੀਗਾ ਜਿਹੜਾ, ਉਹਨੂੰ ਵੀ ਕੰਟੈਕਟ ਜਿਹੜਾ ਪੂਰਾ ਸੀਗਾ, ਇਹ ਟੇਢਾ ਹੋ ਗਿਆ ਤਾਂ ਖਤਮ ਹੋ ਗਿਆ ਕੰਟੈਕਟ। ਟੇਢੇ ਹੋਣ ਨਾਲ ਉੱਪਰਲਾ ਦੰਦ ਵੀ ਨੀਚੇ ਆਣਾ ਸ਼ੁਰੂ ਹੋ ਗਿਆ, ਉਹਨੂੰ ਕਹਿੰਦੇ ਨੇ ਸੁਪਰਾ ਇਰਪਸ਼ਨ। ਇਸ ਪ੍ਰੋਬਲਮ ਨੂੰ, ਅੱਛਾ, ਇਸੇ ਕਰਕੇ ਤੁਸੀਂ ਪੰਜਾਬੀ ਚ ਆਮ ਸੁਣਿਆ ਹੋਣਾ ਕਿ ਇੱਕ ਜਾੜ ਕਢਾਈ ਸੀ, ਮੁੜ ਕੇ ਵਾਢਾ ਹੀ ਲੱਗ ਗਿਆ। ਕਿ ਮੈਂ ਇੱਕ ਜਾੜ ਕਢਾਈ ਸੀ, ਮੁੜ ਕੇ ਵਾਢਾ ਹੀ ਲੱਗ ਗਿਆ, ਸਾਰੀਆਂ ਜਾੜਾਂ
ਸਾਰੀਆਂ ਜੜ੍ਹਾਂ ਨਿਕਲ ਗਈਆਂ।
ਉਹਦਾ ਰੀਜ਼ਨ ਇਹ ਹੈ ਕਿ ਇੱਕ ਦੰਦ ਕਢਾਇਆ, ਬਾਕੀ ਦੇ ਦੰਦ ਐਦਾਂ ਹੋ ਗਏ, ਉੱਪਰਲਾ ਦੰਦ ਨੀਚੇ ਆ ਗਿਆ ਤੇ ਤੁਹਾਡੇ ਬਾਕੀ ਦੰਦਾਂ 'ਚ ਵੀ ਖਾਣਾ ਫਸਣ ਲੱਗ ਗਿਆ ਤੇ ਹੌਲੀ ਹੌਲੀ ਤੁਹਾਡੇ ਬਾਕੀ ਦੰਦ ਵੀ ਖਰਾਬ ਹੋ ਗਏ, ਉਹ ਵੀ ਨਿਕਲ ਗਏ। ਇੱਕ ਤਾਂ ਇਹ ਵੱਡੀ ਪ੍ਰੋਬਲਮ ਹੈ ਕਿ ਤੁਹਾਡੇ ਬਾਕੀ ਦੰਦ ਨਿਕਲ ਜਾਣਗੇ ਜੇ ਤੁਸੀਂ ਉਹ ਦੰਦ ਨਹੀਂ ਲਵਾਓਗੇ ਤਾਂ। ਇੱਕ ਹੋਰ ਜਿਹੜੀ ਭਾਜੀ ਵੱਡੀ ਦਿੱਕਤ ਆਉਂਦੀ ਹੈ, ਜਿਹੜੀ ਸਾਨੂੰ ਸਮਝ ਹੀ ਨਹੀਂ ਹੈ ਜਾਂ ਅਸੀਂ ਉਸ ਤੱਕ ਸੋਚ ਹੀ ਨਹੀਂ ਪਾਉਂਦੇ, ਉਹ ਕੀ ਪ੍ਰੋਬਲਮ ਹੈ? ਮੰਨ ਲਓ ਤੁਹਾਡੀ ਇਸ ਪਾਸੋਂ ਜਾੜ ਹੈ ਤੁਹਾਡੀ ਨਿਕਲ ਗਈ। ਜਦੋਂ ਤੁਸੀਂ ਇਸ ਪਾਸੋਂ ਜਾੜ ਨਿਕਲ ਗਈ, ਜ਼ਿਆਦਾਤਰ ਲੋਕਾਂ ਦੀ ਪਹਿਲੀ ਜਾੜ ਨਿਕਲਦੀ ਹੈ ਜਿਹਨੂੰ 6 ਨੰਬਰ ਕਹਿੰਦੇ ਆ ਅਸੀਂ, ਫਸਟ ਮੋਲਰ, ਸਭ ਤੋਂ ਵੱਡਾ ਦੰਦ ਹੁੰਦਾ ਹੈ, ਕਿਉਂਕਿ 6 ਸਾਲ ਦੀ ਉਮਰ 'ਚ ਆ ਜਾਂਦਾ ਹੈ, ਇਸ ਕਰਕੇ ਖਰਾਬ ਵੀ ਸ਼ਾਇਦ ਇਹ ਬਾਕੀ ਦੰਦਾਂ ਤੋਂ ਪਹਿਲਾਂ ਹੋ ਜਾਂਦਾ ਹੈ। ਉਹ ਜਾੜ ਤੁਹਾਡੀ ਗਈ ਨਿਕਲ, ਹੁਣ ਤੁਸੀਂ ਉਸ ਪਾਸੋਂ ਪ੍ਰੋਪਰਲੀ ਨਹੀਂ ਚਿੱਥ ਸਕਦੇ। ਜਦੋਂ ਤੁਸੀਂ ਉਸ ਪਾਸੋਂ ਪ੍ਰੋਪਰਲੀ ਚਿੱਥ ਨਹੀਂ ਪਾਓਗੇ ਤਾਂ ਤੁਸੀਂ ਨੈਚੁਰਲੀ ਦੂਜੇ ਪਾਸੇ ਚਿੱਥੋਗੇ।
ਦੂਜੇ ਪਾਸੇ ਚਿੱਥੋਂ।
ਜਦੋਂ ਤੁਸੀਂ ਸਾਰਾ ਖਾਣਾ ਇਸ ਪਾਸੇ ਚਿੱਥੋਗੇ ਤਾਂ ਇੱਕ ਸਾਈਡ ਦੇ ਮਸਲਸ ਤੁਸੀਂ ਜ਼ਿਆਦਾ ਯੂਜ਼ ਕਰੋਗੇ, ਮੈਸਟੀਕੇਟਰੀ ਮਸਲਸ ਕਹਿੰਦੇ ਨੇ ਇਹਨੂੰ। ਮੈਸਟੀਕੇਸ਼ਨ ਜਦੋਂ ਖਾਣਾ ਚਬਾਉਂਦੇ ਹਾਂ, ਇਹਨੂੰ ਚਬਾਉਣ ਵਾਲੇ ਮਸਲਸ ਦਾ ਇੱਕ ਸੈੱਟ ਹੁੰਦਾ ਹੈ। ਪੰਜ, ਚਾਰ ਪੰਜ ਮਸਲਸ ਜੁੜ ਕੇ ਕੰਮ ਕਰਦੇ ਆ। ਇਹ ਮਸਲਸ ਇੱਥੋਂ ਸ਼ੁਰੂ ਹੁੰਦੇ ਆ, ਤੁਹਾਡੇ ਟੈਂਪੋਰਲ ਰੀਜਨ ਤੋਂ, ਪੁੜਪੜੀ ਤੋਂ, ਇਹਦੇ ਨਾਲ ਜੁੜਦੇ ਆ। ਮੂੰਹ ਖੋਲਣ ਦੇ ਮਸਲਸ ਅਲੱਗ ਹੁੰਦੇ ਆ, ਬੰਦ ਕਰਨ ਦੇ ਮਸਲਸ ਅਲੱਗ ਹੁੰਦੇ ਆ, ਸੱਜੇ ਖੱਬੇ ਕਰਨ ਦੇ ਅਲੱਗ ਹੁੰਦੇ ਆ। ਸੋ ਇਹ ਮਸਲਸ ਇੱਥੋਂ ਤੋਂ ਤੁਹਾਡੇ ਇੱਥੇ, ਇੱਥੋਂ ਤੋਂ ਇੱਥੇ, ਇੱਥੋਂ ਤੋਂ ਤੁਹਾਡੀ ਗਰਦਨ ਨਾਲ ਤੇ ਇੱਥੇ ਤੱਕ ਜੁੜਦੇ ਆ, ਕੰਨ ਦੇ ਪਿੱਛੇ। ਜਦੋਂ ਤੁਸੀਂ ਇੱਕੋ ਪਾਸੇ ਭਾਜੀ ਖਾਣਾ ਖਾਈ ਜਾਓਗੇ ਸਾਰਾ, ਇੱਕ ਪਾਸੇ ਦਾ ਖਾਣਾ ਬੰਦ ਹੋ ਗਿਆ, ਤਾਂ ਇਹ ਸਾਰੇ ਦੇ ਸਾਰੇ ਮਸਲ ਤੁਹਾਡੇ ਸਪਾਜ਼ਮ ਹੋ ਜਾਣਗੇ, ਥੱਕ ਜਾਣਗੇ, ਸ਼ਰਿੰਕ ਮਤਲਬ ਇਕੱਠੇ ਹੋ ਜਾਣਗੇ, ਜਿਹਨੂੰ ਕੜੱਲ ਪੈਣਾ ਜਿਹਨੂੰ ਕਹਿ ਦਿੰਦੇ ਨਾ। ਜਾਂ ਐ ਸਮਝ ਲਓ ਵੀ ਇੱਕ ਪਾਸੇ ਆਪਾਂ ਜਿਮ ਲਾ ਰਹੇ ਹਾਂ ਤਾਂ ਬਾਈਸੈਪ ਵੱਡਾ ਹੋ ਗਿਆ, ਖੱਬੇ ਹੱਥ ਨਾਲ ਨਹੀਂ ਲਾ ਰਹੇ ਤਾਂ ਨਹੀਂ ਬਣਿਆ।
ਨਹੀਂ ਬਣਿਆ।
ਇੱਕ ਪਾਸੇ ਦੇ ਮਸਲਸ ਵੀਕ ਹੋ ਗਏ, ਇੱਕ ਪਾਸੇ ਦੇ ਸਖਤ ਹੋ ਗਏ। ਤਾਂ ਜਿਹੜੇ ਪਾਸੇ ਦੇ ਮਸਲ ਸਖਤ ਹੋ ਗਏ, ਉਹ ਤੁਹਾਡੀ ਪਿੱਛੇ ਗਰਦਨ ਨਾਲ ਜੁੜੇ ਹੋਏ ਆ। ਜਦੋਂ ਕੰਟਰੈਕਟ ਕਰਨਗੇ ਤਾਕਤ ਨਾਲ, ਤਾਂ ਤੁਹਾਡੀ ਰੀੜ੍ਹ ਦੀ ਹੱਡੀ ਦੇ ਉੱਤੇ ਵੀ ਪ੍ਰੈਸ਼ਰ ਪਏਗਾ, ਤੁਹਾਡੀ ਰੀੜ੍ਹ ਦੀ ਹੱਡੀ ਨੂੰ ਵੀ ਆਪਣੇ ਵੱਲ ਖਿੱਚਣਗੇ। ਉੱਥੇ ਤੁਹਾਡੇ ਜਿਹੜੇ ਮਣਕੇ ਆ, ਜਿਨ੍ਹਾਂ ਨੂੰ ਸਰਵਾਈਕਲ ਸਪੌਂਡਿਲਾਈਟਿਸ ਇੱਕ ਬਿਮਾਰੀ ਹੋ ਜਾਂਦੀ ਹੈ, ਮਤਲਬ ਜਿਹੜੇ ਉਸ ਮਣਕੇ ਹੁੰਦੇ ਆ ਉਹਨਾਂ ਨੂੰ ਪ੍ਰੈਸ ਕਰ ਲੈਂਦੇ ਆ, ਤੁਹਾਡੀ ਨਰਵ ਨੂੰ ਟੱਚ ਕਰਦੇ ਆ। ਹੁਣ ਤੁਹਾਡੀ ਬਿਮਾਰੀ ਸ਼ੁਰੂ ਹੋ ਗਈ ਸਰਵਾਈਕਲ ਦੀ।
ਸਰਵਾਈਕਲ ਦਾ ਵੱਡਾ ਕਾਰਨ ਦੰਦ ਨੇ?
ਬਹੁਤ ਵੱਡਾ ਕਾਰਨ ਹੈ ਭਾਜੀ। ਤੁਸੀਂ ਦੰਦ ਕਢਾਇਆ ਸੀ, ਨਹੀਂ ਲਵਾਇਆ, ਉਹਦੇ ਕਰਕੇ ਤੁਹਾਨੂੰ ਸਰਵਾਈਕਲ ਦੀ ਪ੍ਰੋਬਲਮ ਸ਼ੁਰੂ ਹੋ ਗਈ ਇੱਥੋਂ। ਹੁਣ ਇੱਕ ਮਸਲ ਤੁਹਾਡਾ ਇੱਥੇ ਅਟੈਚਡ ਹੈ, ਇਹ ਵੀ ਥੱਕ ਗਿਆ, ਇੱਥੇ ਵੀ ਖਿੱਚ ਪੈ ਗਈ। ਕਢਾਇਆ ਤੁਸੀਂ ਦੰਦ ਹੈ, ਤੁਹਾਡਾ ਸਿਰ ਦੁਖੀ ਜਾਂਦਾ ਹੈ, ਜਿਹਨੂੰ ਮਾਈਗ੍ਰੇਨ ਤੱਕ ਕਹਿੰਦੇ ਨੇ। ਉਹਦਾ ਰਿਲੇਸ਼ਨ ਵੀ ਦੇਖੋ ਇੱਥੋਂ ਆ ਗਿਆ। ਗਰਦਨ ਨਾਲ ਤੁਹਾਨੂੰ ਦੱਸ ਦਿੱਤਾ, ਗਰਦਨ ਸ਼ੋਲਡਰ ਦੇ ਨਾਲ ਰਿਲੇਟਡ ਆ, ਤੁਹਾਡਾ ਮੋਢਾ ਦੁਖਣਾ ਸ਼ੁਰੂ ਹੋ ਜਾਂਦਾ ਹੈ। ਤਾਂ ਜ਼ਿਆਦਾਤਰ ਦਰਸ਼ਕਾਂ ਨੂੰ ਮੈਂ ਕਹੂੰਗਾ, ਜਿਨ੍ਹਾਂ ਦੇ ਸਰਵਾਈਕਲ ਦੀ ਪ੍ਰੋਬਲਮ ਹੈ, ਕੰਨ ਦੇ ਪਿੱਛੇ ਦਰਦ ਰਹਿੰਦਾ ਹੈ, ਸਿਰ ਦਰਦ ਰਹਿੰਦਾ ਜਾਂ ਮੋਢੇ 'ਚ ਦਰਦ ਰਹਿੰਦਾ, ਚੈੱਕ ਕਰੋ ਕਿਤੇ ਤੁਹਾਡਾ ਕੋਈ ਦੰਦ ਤਾਂ ਨਹੀਂ ਮਿਸਿੰਗ, ਤੁਸੀਂ ਦੰਦ ਤਾਂ ਨਹੀਂ ਕਢਾਇਆ ਜਿਹੜਾ ਨਹੀਂ ਲਵਾਇਆ। ਬਹੁਤ ਸਾਰੇ ਭਾਜੀ ਇਹ ਚੀਜ਼ਾਂ ਮੇਰੇ ਉਹ 'ਚ ਤਾਂ ਆਈਆਂ ਕਿਉਂਕਿ ਮੇਰੇ ਵਾਈਫ ਨੇ ਜਿਹੜੇ ਫਿਜ਼ੀਓਥੈਰੇਪਿਸਟ ਨੇ। ਸਾਡਾ ਇਹੀ ਕਲੀਨਿਕ ਤੁਸੀਂ ਜਿੱਥੇ ਆਏ ਹੋ, ਦੂਜੇ ਪਾਸੇ ਸਾਡਾ ਫਿਜ਼ੀਓਥੈਰੇਪੀ ਡਿਪਾਰਟਮੈਂਟ ਹੈ ਤੇ ਉਹ masters in physiotherapy in ortho ਇਸੇ ਚੀਜ਼ ਦੇ ਸਪੈਸ਼ਲਿਸਟ ਨੇ ਉਹ। ਉਹਨਾਂ ਦੇ ਕੋਲ ਜਿੰਨੇ ਸਰਵਾਈਕਲ ਦੇ ਪੇਸ਼ੈਂਟਸ ਆਉਂਦੇ ਆ, ਜਦੋਂ ਸਾਨੂੰ ਇਹ ਚੀਜ਼ ਪਤਾ ਲੱਗੀ ਤਾਂ ਅਸੀਂ ਉਹਨਾਂ ਨੂੰ ਵੀ ਚੈੱਕ ਕੀਤਾ, ਤਾਂ ਅਸੀਂ ਦੇਖਿਆ ਵੀ ਜ਼ਿਆਦਾਤਰ ਸਰਵਾਈਕਲ ਦੇ ਮਰੀਜ਼ਾਂ ਦੇ ਕੋਈ ਨਾ ਕੋਈ ਦੰਦ ਨਿਕਲਿਆ ਹੁੰਦਾ। ਤੇ ਜਦੋਂ ਤੁਸੀਂ ਉਹ ਦੰਦ ਲਾ ਦਿੰਦੇ ਹੋ ਤਾਂ ਉਹ ਪ੍ਰੋਬਲਮ ਹੌਲੀ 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 ਖਤਮ ਹੋ ਜਾਂਦੀ ਹੈ, ਬਿਲਕੁਲ ਨਾਰਮਲ ਹੋ ਜਾਂਦੀ ਹੈ। ਸੋ ਇਹ ਇੱਕ
ਲੋਕੀ ਪਤਾ ਨਹੀਂ ਕਿੱਥੇ ਕਿੱਥੇ ਜਾਂਦੇ ਆ, ਕਿੱਥੇ ਕਿੱਥੇ ਮਿਲਵਾਉਂਦੇ ਆ, ਕੀ ਕੀ ਕਰਾਉਂਦੇ ਆ।
ਹਾਂਜੀ। ਸੋ ਮਤਲਬ ਇਹਦਾ ਇੱਕ ਸਹੀ, ਹਰ ਚੀਜ਼ ਪਿੱਛੇ ਸਾਇੰਸ ਹੈ ਭਾਜੀ, ਉਹ ਲੱਭਣੀ ਜ਼ਰੂਰੀ ਹੈ। ਸੋ ਜੇ ਆਪਣਾ ਸਿਰਫ ਦੰਦ ਲਵਾਉਣ ਨਾਲ ਹੀ ਆਪਣੀਆਂ ਪ੍ਰੋਬਲਮ ਸੋਲਵ ਹੁੰਦੀਆਂ ਨੇ ਤਾਂ ਕਿੱਡੀ ਵਧੀਆ ਗੱਲ ਹੈ।
ਮੈਂ ਅੰਤ 'ਚ ਇਹੀ ਸਵਾਲ ਪੁੱਛਣਾ ਚਾਹਾਂਗਾ, ਸਾਨੂੰ ਇਹ ਵੀ ਪਤਾ ਲੱਗਿਆ ਸੀ ਵੀ ਤੁਹਾਡੇ ਕੋਲ NRIs ਬੜੇ ਆਉਂਦੇ ਆ।
ਜੀ।
ਹੁਣ NRIs ਦਾ ਟ੍ਰੀਟਮੈਂਟ ਤੁਸੀਂ ਕਿਸ ਤਰੀਕੇ ਨਾਲ ਕਰਦੇ ਹੋ? ਕਿਉਂਕਿ NRIs ਨੇ ਆਉਣਾ, ਉਹਨਾਂ ਨੇ ਰਹਿਣ ਸਹਿਣ ਦਾ ਵੀ ਦੇਖਣਾ, ਜ਼ਰੂਰੀ ਥੋੜ੍ਹੀ ਨਾ ਉਹ ਇੱਥੇ ਪਟਿਆਲੇ ਦਾ ਹੀ ਹੋਏਗਾ, ਉਹ ਜਲੰਧਰ ਦਾ ਵੀ ਹੋ ਸਕਦਾ, ਉਹ ਲੁਧਿਆਣੇ ਦਾ ਵੀ ਹੋ ਸਕਦਾ, ਉਹ ਕਿੱਥੇ ਦਾ ਵੀ ਹੋ ਸਕਦਾ।
ਬਿਲਕੁਲ ਜੀ।
ਤੇ ਟ੍ਰੀਟਮੈਂਟ ਇਹ ਤਾਂ ਨਹੀਂ ਵੀ ਅੱਜ ਜੇ ਮੈਂ ਇੱਕ ਸਿਟਿੰਗ ਦੇ ਵਿੱਚ ਹੋ ਜੇ, ਕਈ ਵਾਰੀ ਚਾਰ ਚਾਰ ਸਿਟਿੰਗਸ ਵੀ ਲੱਗਦੀਆਂ ਨੇ।
ਬਿਲਕੁਲ ਭਾਜੀ, ਰੱਬ ਦੀ ਬਹੁਤ ਜਿੰਨਾ ਸ਼ੁਕਰ ਕਰਿਆ ਜਾਏ ਓਨਾ ਘੱਟ ਹੈ ਜੀ। ਲੋਕ ਸਾਡੇ ਤੇ ਬਹੁਤ ਵਿਸ਼ਵਾਸ ਕਰਦੇ ਆ। ਆਪਣੇ ਕਲੀਨਿਕ ਤੇ ਭਾਜੀ, ਤੁਸੀਂ ਮੇਰਾ ਕਲੀਨਿਕ ਦੇਖਿਆ ਹੈਗਾ, ਸਾਡੇ ਕੋਲੇ ਮੇਰੇ ਤੋਂ ਇਲਾਵਾ ਪੰਜ ਡੈਂਟਿਸਟ ਅਸੀਂ ਹੋਰ ਆ, ਸਾਡੀ ਟੀਮ ਹੈ, ਜਿਹਦੇ ਚ ਸਾਡੇ ਕੋਲ ਦੋ ਰੂਟ ਕਨਾਲ ਸਪੈਸ਼ਲਿਸਟ ਡਾਕਟਰਸ ਨੇ, ਐਂਡੋਡੋਂਟਿਸਟ ਨੇ, ਇੱਕ ਮਸੂੜਿਆਂ ਦਾ ਸਪੈਸ਼ਲਿਸਟ ਡਾਕਟਰ ਹੈ, ਇੱਕ ਸਾਡੇ ਕੋਲ ਤਾਰਾਂ ਦੇ ਸਪੈਸ਼ਲਿਸਟ ਅਲੱਗ ਤੋਂ ਡਾਕਟਰ ਨੇ। ਤੇ ਅਸੀਂ ਸਾਰੇ ਮੈਂ ਖੁਦ ਇੰਪਲਾਂਟਸ ਦੇਖਦਾ ਸਰ, ਇੰਪਲਾਂਟਸ, ਬਾਕੀ ਸਰਜਰੀਜ਼, ਸੋ ਸਾਰਾ ਕੁਝ ਸਾਡੇ ਕੋਲ ਇਨ ਹਾਊਸ ਹੈ। ਮਲਟੀ ਸਪੈਸ਼ਲਿਟੀ ਡੈਂਟਲ ਕਲੀਨਿਕ ਹੈ ਸਾਡਾ। ਜਿੰਨੇ ਵੀ ਸਾਡੇ NRI ਦੋਸਤ ਨੇ, ਜਿਨ੍ਹਾਂ ਨੂੰ ਕੋਈ ਸਮੱਸਿਆਵਾਂ ਆਉਂਦੀਆਂ ਨੇ, ਸਾਨੂੰ ਜਾਣਦੇ ਆ, ਉਹ ਮੇਰੇ ਨਾਲ ਫੋਨ ਤੇ ਕੰਟੈਕਟ ਕਰਦੇ ਆ ਭਾਜੀ। ਕੋਈ ਉਹਨਾਂ ਦੀ ਪ੍ਰੋਬਲਮ ਹੈ, ਜਿੰਨਾ ਕੁ ਹੋ ਸਕਦਾ ਮੈਂ ਵੀਡੀਓ ਕਾਲ ਤੇ ਜਿੰਨਾ ਕੁ ਅਸੈਸ ਮੈਂ ਕਰ ਸਕਦਾ ਮੈਂ ਕਰਦਾ। ਮੈਨੂੰ ਆਪਣੇ ਐਕਸ-ਰੇਜ਼ ਭੇਜਦੇ ਆ, ਆਪਣੀਆਂ ਫੋਟੋਜ਼ ਭੇਜਦੇ ਆ, ਅਸੀਂ ਕੁਛ ਕੁ ਟਰੀਟਮੈਂਟ ਪਲਾਨ ਬਣਾ ਲੈਂਦੇ ਕਿ ਇੱਦਾਂ ਇੱਦਾਂ ਦਾ ਕੁਝ ਹੋਏਗਾ। ਉਹ ਮੈਂ ਉਹਨਾਂ ਨੂੰ ਦੱਸ ਦਿੰਦਾ ਕਿ ਤੁਹਾਡਾ ਇੰਨਾ ਕੁ ਸਮਾਂ ਲੱਗੇਗਾ। ਫਿਰ ਉਹ ਆਪਣੇ ਉਹਨਾਂ ਨੇ ਕਿਉਂਕਿ ਹਰ ਸਾਲ ਵਿਜ਼ਿਟ ਕਰਨਾ ਹੁੰਦਾ ਹੈ, ਉਹਨਾਂ ਨੇ ਆਪਣੇ ਇੱਕ ਜਦੋਂ ਦੱਸਦੇ ਆ ਮੈਨੂੰ ਕਿ ਮੈਂ ਫਲਾਣੇ ਮਹੀਨੇ ਆਣਾ, ਅਸੀਂ ਕੋਈ ਵਿਆਹ ਤੇ ਆਣਾ, ਤਾਂ 10 ਕੁ ਦਿਨ ਮੈਂ ਉਹਨਾਂ ਨੂੰ ਦੱਸ ਦਿੰਦਾ ਕਿ ਮੈਨੂੰ ਜਾਂ 10 ਦਿਨ ਜਾਂ 5 ਦਿਨ, ਇੰਨੇ ਦਿਨ ਤੁਸੀਂ ਦੇ ਦਿਓ। ਤਾਂ ਜ਼ਿਆਦਾਤਰ ਤਾਂ ਲੋਕ ਜਿਹੜੇ ਤਾਂ ਪੰਜਾਬ ਦੇ ਆ ਭਾਜੀ, ਜਾਂ ਜਿਨ੍ਹਾਂ ਦੇ ਰਿਸ਼ਤੇਦਾਰ ਇੱਥੇ ਰਹਿੰਦੇ ਆ, ਉਹ ਤਾਂ ਪਟਿਆਲਾ ਕੋਈ ਬਹੁਤਾ ਦੂਰ ਨਹੀਂ ਹੈ, ਜਿਹੜੇ ਮਰਜ਼ੀ ਸਟੇਸ਼ਨ ਤੋਂ ਤੁਸੀਂ 2-2.5 ਘੰਟੇ 'ਚ ਇੱਥੇ ਆ ਸਕਦੇ ਹੋ।
ਆ ਸਕਦੇ।
ਅਰਲੀ ਮਾਰਨਿੰਗ ਆ ਕੇ ਟਰੀਟਮੈਂਟ ਕਰਾ ਕੇ ਵਾਪਸ ਜਾ ਸਕਦੇ ਹੋ। ਤੇ ਪਰ ਜਿਹੜੇ ਲੋਕੀ ਟੋਟਲੀ ਸ਼ਿਫਟ ਹੋ ਚੁੱਕੇ ਆ ਉੱਥੇ, ਜਿਨ੍ਹਾਂ ਦਾ ਇੱਥੇ ਕੋਈ ਨਹੀਂ ਹੈਗਾ, ਉਹ ਫਿਰ ਸਾਡੇ ਕੋਲ ਆਉਂਦੇ ਆ। ਬਹੁਤ ਸਾਲ ਪਹਿਲਾਂ ਤਾਂ ਮੇਰੇ ਬਹੁਤ ਸਾਰੇ ਪੇਸ਼ੈਂਟਸ ਨੇ ਜਿਹੜੇ ਮੇਰੇ ਘਰ ਰੁਕਦੇ ਰਹੇ ਆ, ਤੇ ਕਿਉਂਕਿ ਸਾਨੂੰ ਤਾਂ ਬੜੀ ਖੁਸ਼ੀ ਹੁੰਦੀ ਸੀ, ਸਾਡੇ ਘਰੇ ਰੌਣਕ ਲੱਗ ਜਾਂਦੀ ਸੀ, ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਹੀ ਮਾਰਦੇ ਸੀ, ਟਰੀਟਮੈਂਟਸ ਵੀ ਦਿੰਦੇ ਸੀ। ਤੇ ਹੁਣ ਐ ਵੀ ਇੰਨਾ ਜ਼ਿਆਦਾ ਨਹੀਂ ਹੋ ਸਕਦਾ, ਤਾਂ ਸਾਡੇ ਇੱਥੇ ਗੁਆਂਢ 'ਚ ਬਹੁਤ ਅੱਛੇ ਹੋਟਲਸ ਹੈਗੇ ਆ, ਤਾਂ ਅਸੀਂ ਹੋਟਲ ਬੁੱਕ ਕਰਾ ਦਿੰਦੇ ਆ, ਉਹ ਆਉਂਦੇ ਆ, ਸਾਡਾ ਲੜਕਾ ਉਹਨਾਂ ਨੂੰ ਪਿਕ ਕਰਦਾ ਹੈਗਾ, ਹੋਟਲ 'ਚ ਠਹਿਰਾਉਂਦਾ ਹੈ, ਅਸੀਂ ਟਰੀਟਮੈਂਟਸ।